Tanda ਉੜਮੁੜ ਦੇ ਪਿੰਡ ਪੱਤੀ ਫਰੋਜ਼ ਵਿਖੇ ਬੀਤੀ ਦੇਰ ਰਾਤ 6 ਦੇ ਕਰੀਬ ਹਥਿਆਰਬੰਦ ਲੁਟੇਰਿਆਂ ਨੇ ਇੱਕ ਘਰ ਵਿੱਚ ਧਾਵਾ ਬੋਲਦੇ ਹੋਏ ਘਰ ਵਿੱਚੋਂ ਨਕਦੀ ਅਤੇ ਸੋਨੇ ਦੇ ਗਹਿਣੇ ਲੁੱਟ ਲਏ ਗਏ। ਪਿਸਤੌਲ ਅਤੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਲੁਟੇਰਿਆਂ ਨੇ ਲਗਭਗ 1 ਘੰਟਾ ਘਰ ਵਿੱਚ ਰਹਿ ਕੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਸ ਦੌਰਾਨ ਲੁਟੇਰਿਆਂ ਵੱਲੋਂ ਔਰਤ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਜ਼ਖਮੀ ਹੋਈ ਔਰਤ ਨੂੰ Tanda ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਤੇ ਪਹੁੰਚ ਕੇ police ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜੀ, ਮੈਂ ਕਰਮਜੀਤ ਸਿੰਘ, ਮੈਂ ਰਾਤ ਉੱਤੇ ਸੁੱਤਾ ਸੀ ਤੇ ਕੋਈ ਰਾਤ 1:30 ਵਜੇ ਦੇ ਕਰੀਬ 6-7 ਬੰਦੇ ਹਥਿਆਰ ਲੈ ਕੇ ਸਭ ਮੇਰੇ ਬਜ਼ੁਰਗ ਨੂੰ ਤੇ ਮੇਰੀ ਵਾਈਫ ਨੂੰ ਲੁੱਟ ਖੋਹ ਦਾ ਅੰਜਾਮ ਦਿੱਤਾ ਤੇ ਲੁੱਟਣ ਤੋਂ ਬਾਅਦ ਹੋਰ ਮੰਗ ਕੀਤੀ। ਨਾ ਮੰਗ ਪੂਰੀ ਕਰਨ ਤੇ ਮੇਰੀ ਵਾਈਫ ਤੇ ਉਹਨਾਂ ਨੇ ਹਮਲਾ ਕੀਤਾ। ਲੱਤ ਟੁੱਟ ਗਈ, ਬਾਂਹ ਦੀ ਵੀ ਹੱਡੀ ਟੁੱਟ ਗਈ। ਉਹ ਹੁਣ ਵੇਵਲ ਹਸਪੀਟਲ ਐਡਮਿਟ ਨੇ ਤੇ ਮੈਂ police ਕੋਲੋਂ ਇਹੀ ਮੰਗ ਚਾਹੁੰਦਾ ਕਿ ਸਾਨੂੰ ਇਨਸਾਫ ਦੀ ਮੰਗ ਕੀਤਾ ਜਾਵੇ।
ਰਾਤ ਕਿੰਨੇ ਕੁ ਵਜੇ ਦੇ ਕਰੀਬ ਇਹ ਆਏ ਆ?
ਰਾਤ 1 ਵਜੇ ਆਏ ਆ ਤੇ 2 ਵਜੇ ਗਏ, 1 ਘੰਟਾ ਪੂਰਾ ਉਹ।
ਕੀ ਕੀ ਲੈ ਗਏ ਨੇ, ਕੁਛ ਅੰਦਾਜ਼ਾ?
ਅੰਦਾਜ਼ਾ ਦੋ ਫੋਨ ਲੈ ਗਏ ਆ ਜੀ, 4-5 ਹਜ਼ਾਰ ਦੀ ਨਕਦੀ ਲੈ ਗਏ ਆ ਤੇ ਮੇਰੀ ਵਾਈਫ ਦੀਆਂ ਤੇ ਮੇਰੀ ਮਦਰ ਦੀਆਂ ਵਾਲੀਆਂ ਲੈ ਗਏ।
ਕਿੰਨੇ ਕਿੰਨੇ ਗ੍ਰਾਮ ਦੀਆਂ ਜਾਂ ਤੋਲੇ ਦੀਆਂ ਸੀਗੀਆਂ ਇਹ?
ਲਗਭਗ 4-5 ਗ੍ਰਾਮ ਦੀਆਂ ਹੋਣਗੀਆਂ ਦੋਨੋਂ।
ਲੁਟੇਰਿਆਂ ਦੇ ਕੋਲ ਕਿਸ ਤਰ੍ਹਾਂ ਦੇ ਹਥਿਆਰ ਸਨ?
ਲੁਟੇਰਿਆਂ ਦੇ ਕੋਲ ਇੱਕ ਕੋਲ ਰਿਵਾਲਵਰ ਸੀ ਤੇ ਬਾਕੀਆਂ ਕੋਲ ਕੁਝ ਡਾਟ, ਕੁਝ ਬੇਸਬਾਲ ਤੇ ਇਦਾਂ ਦੇ ਹਥਿਆਰ ਸੀ।